ਜਿਹੜੇ ਮੇਰੀ ਮਮ ਦਾ ਜਿਹਨੇ ਮਰਡਰ ਕੀਤਾ ਆ, ਉਹਨੂੰ ਤਾਂ ਉਹਨਾਂ ਨੇ ਫੜ ਲਿਆ and he is in the jail. So ਉਹ ਕੱਲਾ ਨਹੀਂ ਹੈ ਇਹਦੇ ਵਿੱਚ, because as the evidence, ਮੇਰੀ ਮਮ ਦੀਆਂ ਬ੍ਰੋਕਨ ਗਲਾਸਸ ਇਹ ਸਾਫ਼ ਦੱਸਦੀਆਂ ਨੇ ਕਿ ਮੇਰੀ ਮਮ ਦੇ ਨਾਲ ਪਹਿਲਾਂ ਝੜਪ ਹੋਈ ਹੈ, ਮੇਰੀ ਮਮ ਨੂੰ ਪਹਿਲਾਂ ਕੁੱਟਿਆ ਗਿਆ ਆ। ਸੋ ਫਿਰ ਮੇਰੀ ਮਮ ਜੇ ਉਸ ਝੜਪ ਦੇ ਵਿੱਚ ਬੇਹੋਸ਼ ਹੋਈ, ਬੇਹੋਸ਼ ਹੋ ਕੇ ਉਹਨੂੰ ਅੱਗ ਲਾਈ ਗਈ ਹੈ। ਸੋ ਉਹ- ਉਹਦੇ ਕ- ਕਰਕੇ ਮੈਂ ਇੱਥੇ ਰਿਕੁਐਸਟ ਕਰਨ ਆਈ ਸੀ ਕਿ ਉਹਦੇ ਨਾਲ ਜਿਹੜੇ ਜੁੜੇ ਹੋਏ ਉਹਨਾਂ ਦੇ ਘਰ ਦੇ ਮੈਂਬਰ ਨੇ, ਉਹਨਾਂ ਦੀ ਸਿਸਟਰ, ਮਦਰ ਤੇ ਉਹਦੇ ਬ੍ਰਦਰ ਨੂੰ ਵੀ ਪੁੱਛਗਿੱਛ ਕੀਤਾ ਜਾਵੇ। ਜੇ ਜਿਹੜਾ ਬੰਦਾ ਵੀ ਇਸ ਮਰਡਰ ਦੇ ਵਿੱਚ ਹੋਰ ਇਨਵੋਲਵ ਹੈ, ਉਹਨੂੰ ਅ, ਸਜ਼ਾ ਦਿਓ, so that as all you guys know, we are fighting for the justice and we are fighting for the truth. ਹਾਂਜੀ, ਮੇਰਾ ਨਾਮ ਰਵਿੰਦਰ ਕੌਰ ਹੈ। ਸੋ ਮੈਂ ਅੱਜ ਕਮਿਸ਼ਨਰ ਦੇ ਆਫਿਸ ਆਈ ਹਾਂ ਡੀਸੀਪੀ ਨੂੰ ਮਿਲਣ ਲਈ, ਰੁਪਿੰਦਰ ਸਿੰਘ, ਅ, ਜਿਨ੍ਹਾਂ ਨੂੰ ਮੈਂ ਰਿਕੁਐਸਟ ਬਣਾਈ ਸੀਗੀ ਕਿ ਵੀ ਨ- ਜਿਹੜੇ ਮੇਰੀ ਮਮ ਦਾ ਜਿਹਨੇ ਮਰਡਰ ਕੀਤਾ ਆ, ਉਹਨੂੰ ਤਾਂ ਉਹਨਾਂ ਨੇ ਫੜ ਲਿਆ and he is in the jail. So ਉਹ ਕੱਲਾ ਨਹੀਂ ਹੈ ਇਹਦੇ ਵਿੱਚ, because as the evidence, ਮੇਰੀ ਮਮ ਦੀਆਂ ਬ੍ਰੋਕਨ ਗਲਾਸਸ ਇਹ ਸਾਫ਼ ਦੱਸਦੀਆਂ ਨੇ ਕਿ ਮੇਰੀ ਮਮ ਦੇ ਨਾਲ ਪਹਿਲਾਂ ਝੜਪ ਹੋਈ ਹੈ, ਮੇਰੀ ਮਮ ਨੂੰ ਪਹਿਲਾਂ ਕੁੱਟਿਆ ਗਿਆ ਆ। ਸੋ ਫਿਰ ਮੇਰੀ ਮਮ ਜੇ ਉਸ ਝੜਪ ਦੇ ਵਿੱਚ ਬੇਹੋਸ਼ ਹੋਈ, ਬੇਹੋਸ਼ ਹੋ ਕੇ ਉਹਨੂੰ ਅੱਗ ਲਾਈ ਗਈ ਹੈ। ਸੋ ਉਹ- ਉਹਦੇ ਕ- ਕਰਕੇ ਮੈਂ ਇੱਥੇ ਰਿਕੁਐਸਟ ਕਰਨ ਆਈ ਸੀ ਕਿ ਉਹਦੇ ਨਾਲ ਜਿਹੜੇ ਜੁੜੇ ਹੋਏ ਉਹਨਾਂ ਦੇ ਘਰ ਦੇ ਮੈਂਬਰ ਨੇ, ਉਹਨਾਂ ਦੀ ਸਿਸਟਰ, ਮਦਰ ਤੇ ਉਹਦੇ ਬ੍ਰਦਰ ਨੂੰ ਵੀ ਪੁੱਛਗਿੱਛ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਹੀ ਸੈਵਨਟੀਨ ਇਅਰਸ ਓਲਡ, ਕੀ ਪਤਾ ਉਹਨੂੰ ਪਲਾਨ ਕੀਤਾ ਹੋਵੇ। ਸੋ ਮੈਨੂੰ ਇੱਥੇ ਮਿਸਟਰ ਰੁਪਿੰਦਰ ਨੇ ਬਹੁਤ ਜ਼ਿਆਦਾ ਵਧੀਆ ਰਿਸਪੌਂਡ ਕੀਤਾ ਐਂਡ ਉਹਨਾਂ ਨੇ ਮੇਰੇ ਹੁੰਦਿਆਂ ਹੀ ਬਹੁਤ ਸਟ੍ਰਿਕਟਲੀ ਐਂਡ ਬਹੁਤ ਸਟਰੋਂਗਲੀ ਜਿਹੜੇ ਆਫੀਸਰਸ ਇੱਥੇ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਹਾ ਕਿ ਇਸ ਚੀਜ਼ ਦੀ ਥੋਰਲੀ ਐਂਡ ਵਾਈਡਰ ਜਾਂਚ ਕਰੋ, ਐਂਡ ਜੇ ਜਿਹੜਾ ਬੰਦਾ ਵੀ ਇਸ ਮਰਡਰ ਦੇ ਵਿੱਚ ਹੋਰ ਇਨਵੋਲਵ ਹੈ, ਉਹਨੂੰ ਅ, ਸਜ਼ਾ ਦਿਓ, so that as all you guys know, we are fighting for the justice and we are fighting for the truth. So ਜੇਕਰ ਉਹ ਜੇਲ੍ਹ ਦੇ ਵਿੱਚ ਆ, ਸੋ ਅਸੀਂ ਇਕੱਲੇ ਨੂੰ ਨਹੀਂ ਕਰ ਸਕਦੇ, ਕਿਉਂਕਿ ਐਵੀਡੈਂਸ ਨੂੰ ਇਗਨੋਰ ਨਹੀਂ ਬਿਲਕੁਲ ਵੀ ਕੀਤਾ ਜਾ ਸਕਦਾ। ਸੋ ਉਹਨਾਂ ਨੇ ਇੱਥੇ ਅਮ, ਉਹਨਾਂ ਦੀ ਉਹਨਾਂ ਨਾਲ ਜਿਹੜੀ ਮੇਰੀ ਮੀਟਿੰਗ ਹੈ, it's it's a very fruitful. So I hope ਜਿਹੜੇ ਆਫੀਸਰਸ ਮੇਰੀ ਮਮ ਦੇ ਕੇਸ ਤੇ ਕੰਮ ਕਰਦੇ ਪਏ ਨੇ, ਉਹ ਇਸ ਤੇ ਮਿਸਟਰ ਰੁਪਿੰਦਰ ਸਿੰਘ ਦੇ ਆਰਡਰ ਨੂੰ ਫੋਲੋ ਕਰਕੇ ਔਨ ਇਸ ਮਰਡਰ ਜਾਂਚ ਪ੍ਰੋਪਰ ਤਰੀਕੇ ਨਾਲ ਕਰਨਗੇ ਔਰ ਜਿਹੜੇ ਵੀ ਹੋਰ ਇਨਵੋਲਵਡ ਬੰਦੇ ਨੇ, ਜਿਨ੍ਹਾਂ ਨੇ ਇਹ ਸਾਰਾ ਚੀਜ਼ਾਂ ਅਮ, ਸਾਰੀ ਚੀਜ਼ ਕੀਤੀ ਹੈ, ਉਹਨਾਂ ਨੂੰ ਸਜ਼ਾ ਮਿਲੂਗੀ। ਸੋ ਮੈਂ that's the my my request is is this ਕਿ ਵੀ ਇਹਦੇ ਵਿੱਚ ਇਹ ਇਕੱਲਾ ਨਹੀਂ ਹੈ, ਇਹਦੇ ਨਾਲ ਹੋਰ ਵੀ ਬੰਦੇ ਇਨਵੋਲਵ ਹੈ ਇਸ ਮਰਡਰ ਦੇ ਵਿੱਚ। ਸੋ
ਮੈਮ, ਕਿੰਨੇ ਬੰਦੇ ਜਿਹੜੇ ਕਿਰਾਏ ਤੇ ਰਹਿੰਦੇ?
ਸੋ ਟੋਟਲ ਸੱਤ ਪੀਪਲ, ਸੱਤ ਜਣੇ ਰਹਿੰਦੇ ਸੀਗੇ ਉਹ- ਉਹ- ਉਹਨਾਂ ਦੇ। ਸੋ ਉਹ ਜਿਹੜੇ ਬਜ਼ੁਰਗ, ਜਿਹੜੀ ਉਹਨਾਂ ਦੀ ਗ੍ਰੈਂਡਮਾ ਆ, she is like a very very old, so she said ਉਹ ਤਾਂ ਆਲਵੇਜ਼ ਹੀ ਬਾਹਰ ਬੈਠੀ ਰਹਿੰਦੀ ਸੀਗੀ।
ਜੀ।
This is what I heard, because ਮੈਨੂੰ ਪਤਾ ਨਹੀਂ ਹੈ।
ਜੀ।
ਸੋ ਸਾਰਿਆਂ ਨੇ ਕਿਹਾ ਵੀ ਉਹ ਬਾਹਰ ਹੀ ਬੈਠੀ ਰਹਿੰਦੀ ਸੀ। ਸੋ ਇਹਦੇ ਵਿੱਚ ਜਿਹੜੀ ਇਨਵੋਲਵਮੈਂਟ ਮੈਨੂੰ ਜਿਹੜੀ ਬਹੁਤ ਮੇਜਰ ਇਨਵੋਲਵਮੈਂਟ ਲੱਗਦੀ ਹੈ, ਜਿਹੜੀ ਕਿ ਮੈਂ ਰਿਕੁਐਸਟ ਕੀਤੀ ਹੈ, because after finding broken glasses, ਕਿ ਇਹ ਸਿਰਫ ਧੱਕਾ ਮਾਰ ਕੇ ਤੇ ਸਿਰਫ ਫੜ ਕੇ ਵਾਲੀ ਗੱਲ ਨਹੀਂ ਹੈ।
ਫਾਇਰ
ਇਹ ਪਹਿਲਾਂ ਮੇਰੀ ਮਮ ਕਿਉਂਕਿ wasn't a weak woman, she was a very strong lady. ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੋਊਗੀ ਆਪਣੇ ਆਪ ਨੂੰ ਬਚਾਉਣ ਦੀ, ਪੂਰੀ ਕੋਸ਼ਿਸ਼ ਕੀਤੀ ਹੋਊਗੀ ਆਪਣੇ ਆਪ ਨੂੰ ਸਰਵਾਈਵ ਕਰਨ ਦੀ। ਸੋ ਇਹ ਉਹ ਇਸ ਲਈ ਇਸ ਲਈ ਬਾਰ-ਬਾਰ ਮੈਂ ਕਹਿ ਰਹੀ ਕਿ ਇਹਦੇ ਵਿੱਚ ਸਿਰਫ ਉਹ ਇਨਵੋਲਵ ਨਹੀਂ ਹੈ, ਜਿਹੜੇ ਹੋਰ ਵੀ ਨੇ। ਆਫ ਕੋਰਸ ਜਿਹੜੇ ਜਿਹੜੇ ਥੱਲੇ ਜਿਹੜੇ ਉਸ ਵੇਲੇ ਪ੍ਰੈਜ਼ੈਂਟ ਸੀ ਉਸ ਐਕਸੀਡੈਂਟ ਤੇ ਔਰ ਉਹਨਾਂ ਨੇ ਮੇਰੀ ਮਮ ਦੀ ਹੈਲਪ ਨਹੀਂ ਕੀਤੀ, ਤੇ ਉਹਨਾਂ ਨੂੰ ਉਹ ਬੁਲਾ ਕੇ ਉਹਨਾਂ ਨੂੰ ਪੁੱਛ ਪੁੱਛਗਿੱਛ ਕਰਨ ਐਂਡ ਆਪਣੇ ਇਨਵੈਸਟੀਗੇਟ ਦਾ ਜਿਹੜਾ ਏਰੀਆ ਆ ਉਹ ਵਾਈਡਰ ਕਰਨ। ਜੀ, ਵੈਸੇ ਤਾਂ ਉਹ ਕਾਫੀ ਸਾਲਾਂ ਤੋਂ ਰਹਿ ਰਹੇ ਸੀ, ਪਰ ਉਹ ਜਿੱਦਾਂ U S A, because she was a citizen of United States, so ਸਾਡੇ ਕੋਲ ਜਿੱਦਾਂ ਛੇ ਮਹੀਨੇ ਲਈ ਆਉਂਦੇ ਸੀ, ਇੱਥੇ ਸਾਲ ਰਹਿ ਜਾਂਦੇ ਸੀ, because ਆਪਣੇ ਕੋਲੇ ਇੱਥੇ ਘਰ ਆ, ਪ੍ਰਾਪਰਟੀਆਂ ਨੇ, ਸੋ ਉਹ ਉਹਨਾਂ ਦੀ ਦੇਖਭਾਲ ਕਰਦੇ ਸੀਗੇ ਮੇਰੇ ਡੈਡ ਦੇ ਜਾਣ ਤੋਂ ਬਾਅਦ। ਸੋ ਉਹਨਾਂ ਦਾ ਆਉਣਾ ਇੱਥੇ ਜ਼ਰੂਰੀ ਸੀ because she was a very ਆਪਣਾ ਟੈਕਸ ਫਾਈਲ ਕਰਦੇ ਸੀ, ਪ੍ਰਾਪਰਟੀ ਟੈਕਸ ਦਿੰਦੇ ਸੀਗੇ। ਸੋ ਉਹਨਾਂ ਦਾ ਆਪਣੇ ਅਹ, ਉਹ ਬਹੁਤ ਪਾਰਟਿਕੂਲਰ ਸੀ ਇਸ ਚੀਜ਼ ਦੇ, ਉਹ ਚੀਜ਼ ਦੇ ਕਿ ਮੈਂ ਕੋਈ ਚੀਜ਼ ਛੱਡ ਛੱਡਣੀ। ਸੋ ਹਰ ਸਾਲ ਉਹ ਗੇੜਾ ਇੱਥੇ ਮਾਰਦੇ ਸੀ। ਸੋ
ਮੈਮ, ਜਿਹੜੇ ਕਿਰਾਏ ਤੇ ਰਹਿੰਦੇ ਸੀ, ਕਿੰਨੀ ਦੇਰ ਤੋਂ ਕਿਰਾਏ ਤੇ ਰਹਿੰਦੇ ਸੀ? ਕੋਈ ਸ਼ਨਾਖਤ ਵਗੈਰਾ ਨਹੀਂ ਕਰਵਾਈ ਗਈ ਸੀ ਉਹਨਾਂ ਦੀ?
ਜੀ, ਕ- ਕਰਾਈ ਸੀ, because ਵੀ ਹੈ ਆਪਣੇ ਕੋਲੇ ਇਨ ਬਿਟਵੀਨ ਇੱਕ ਮੈਨੇਜਰ ਆ ਜਿਹੜਾ ਕਿ ਆਲਵੇਜ਼ ਮੰਮੀ ਨੂੰ ਕ- ਕਿਰਾਏ ਤੇ ਲਿਆ ਕੇ ਦਿੰਦਾ ਹੁੰਦਾ ਸੀਗਾ। ਇਹ ਇਹ ਦੋ, I think two or less than two years ਤੋਂ ਰਹਿ ਰਹੇ ਸੀ ਐਂਡ ਪਿਛਲੇ ਡੇਢ ਕੁ ਸਾਲ ਤੋਂ ਤਾਂ ਬਹੁਤ ਵਧੀਆ ਚੱਲ ਰਿਹਾ ਸੀਗਾ ਐਂਡ ਕਲੀਨਿੰਗ ਵੀ ਰੱਖਦੇ ਸੀ, ਕਿਉਂਕਿ ਮੰਮੀ ਆਲਵੇਜ਼ ਸਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਸੀਗੇ।
ਜੀ।
ਪੰਜ ਮਹੀਨੇ ਤੋਂ ਇਹਨਾਂ ਨੇ ਕੋਈ ਕਿਰਾਇਆ ਨਹੀਂ ਸੀ ਦਿੱਤਾ ਐਂਡ ਦੇ ਦੇ ਸੈਡ ਕਿ ਸਾਡੇ ਡੈਡ ਬਿਮਾਰ ਨੇ, ਉਹਨਾਂ ਤੇ ਪੈਸਾ ਲੱਗ ਗਿਆ। ਮੰਮੀ ਕਹਿੰਦੇ ਕੋਈ ਚੱਕਰ ਨਹੀਂ। ਸੋ ਇਹ ਮੰਮੀ ਇਹ ਕਹਿੰਦੇ ਸੀ ਵੀ ਆਪਸ 'ਚ ਬਹੁਤ ਜ਼ਿਆਦਾ ਲੜਦੇ ਨੇ, so there is no peace. So ਮੈਂ ਇਹਨਾਂ ਨੂੰ ਹੁਣ ਕਹਿਣਾ ਕਿ ਚਲੋ ਜੇ ਨਹੀਂ ਪੈਸੇ ਦੇਣੇ ਨਾ ਸੀ, ਤੁਸੀਂ ਘਰ ਛੱਡੋ, ਮੈਂ ਕੋਈ ਹੋਰ ਕਿਰਾਏਦਾਰ ਪਾ ਕੇ ਤੇ ਫਿਰ ਮੈਂ ਤੁਹਾਡੇ ਕੋਲ ਆ ਜਾਣਾ, because ਉਹਨਾਂ ਨੇ ਜੂਨ 'ਚ ਸਾਡੇ ਕੋਲ ਆਉਣਾ ਸੀ। So it's unfortunately she never made. ਮੈਂ ਇਹ ਮੈਸੇਜ ਫਸਟ ਆਫ ਆਲ ਇਹ ਦੇਣਾ ਚਾਹੂੰਗੀ ਕਿ ਵੀ ਅਹ, ਕਰ- ਮੈਂ ਤਾਂ for me, I am not gonna do any renters on there. ਮੈਂ ਤਾਂ ਮਤਲਬ ਕਹੂੰਗੀ ਕਿ ਵੀ ਨੋ, because ਇਨ ਰੱਖੋ ਕਿਰਾਏਦਾਰ, ਪਰ ਇਨਸਾਨੀਅਤ ਕਿਤੇ ਨਹੀਂ ਹੈਗੀ। ਤੁਸੀਂ ਕਿਸੇ ਵੀ ਬੰਦੇ ਨੂੰ ਪਹਿਲਾਂ ਬੇਹੋਸ਼ ਕਰਕੇ, ਜੇ ਉਹ ਬੇਹੋਸ਼ ਹੋਇਆ ਹੋਇਆ, ਉਹਦੇ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ। ਉਹਦੇ ਉਹਨੂੰ ਉੱਠਣ ਦਾ ਮੌਕਾ ਦਿਓ, ਉਹਦੇ ਨਾਲ ਫਾਈਟ ਕਰੋ, ਫੇਰ ਉਹ ਬੰਦਾ ਤੁਹਾਨੂੰ ਦੱਸੂਗਾ ਕਿ ਵੀ ਹਾਂ ਵੀ ਮੇਰੇ 'ਚ ਕਿੰਨੀ ਕੁ ਪਾਵਰ ਹੈਗੀ ਹੈ। ਤੁਸੀਂ ਬੇਹੋਸ਼ ਹੋਏ ਬੰਦੇ ਨੂੰ ਅੱਗ ਲਾ ਦਿੰਦੇ ਹੋ। ਆਪਾਂ ਕਿਸੇ ਜਾਨਵਰ ਨਾਲ ਵੀ ਇਸ ਤਰ੍ਹਾਂ ਨਹੀਂ ਕਰਦੇ। ਜੇ ਕੋਈ ਮਰਿਆ ਹੁੰਦਾ, ਆਪਾਂ ਅੱਗ ਨਹੀਂ ਲਾਉਂਦੇ। He five feet six inches, my mom, and ਉਹਨੇ ਬੇਹੋਸ਼ ਕਰਕੇ ਮੇਰੀ ਮਾਮ ਨੂੰ ਅੱਗ ਲਾਤੀ।
ਸੋ ਮੈਂ ਤਾਂ ਇਹੀ ਕਹੂੰਗੀ, ਯੈਸ, ਰੈਂਟਰਸ, ਮੈਂ ਨਹੀਂ ਕਹੂੰਗੀ ਕਿ ਨਾ ਰੱਖੋ, ਪਰ ਮੈਂ ਸਾਰਿਆਂ ਨੂੰ ਇਹ ਗੱਲ ਕਹੂੰਗੀ ਕਿ ਪਲੀਜ਼ ਆਪਣੇ ਚ ਇੱਕ ਇਨਸਾਨ, ਕੁਝ ਵੀ ਬਣਨ ਤੋਂ ਪਹਿਲਾਂ ਇਨਸਾਨ ਬਣ ਜਾਓ, ਆਪਣੇ ਅੰਦਰ ਇੱਕ ਇਨਸਾਨੀਅਤ ਲੈ ਕੇ ਆਓ। ਇੱਕ ਦੂਸਰੇ ਨੂੰ ਮਾਰਨ ਤੋਂ ਪਹਿਲਾਂ ਇਨਸਾਨ ਬਣੋ ਤੁਸੀਂ, ਕਿ ਦਰਦ ਹਰੇਕ ਨੂੰ ਹੁੰਦਾ।